ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲ ਆਫ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਆਏ ਆ ਅਸੀਂ ਗਰੋਸਰੀ ਲੈਣ, ਕਿਉਂਕਿ ਫੋਰਨ ਕੰਟਰੀ ਵਿੱਚ ਗਰੋਸਰੀ ਕਹਿੰਦੇ ਆ ਤੇ ਅਸੀਂ ਗਰੋਸਰੀ ਕਹਿੰਦੇ ਆ।
ਸਮਾਨ ਖਤਮ ਹੋਇਆ ਸੀ ਗਰੋਸਰੀ ਦਾ।
ਤੇ ਹੁਣ ਅਸੀਂ ਦਹੀਂ ਵਗੈਰਾ ਲੈ ਲਿਆ ਆ।
ਕਿਉਂਕਿ ਤੁਹਾਨੂੰ ਪਤਾ ਹੈ ਗਰਮੀ ਪੰਜਾਬ 'ਚ ਪੂਰੀ ਅੱਤ ਦੀ ਪੈ ਰਹੀ ਹੈ, ਇਸ ਕਰਕੇ ਸਵੇਰੇ ਨਿਕਲਣ ਨੂੰ, 5 ਵਜੇ ਤੋਂ ਪਹਿਲਾਂ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਇਸ ਵੇਲੇ ਨਿਕਲਣ ਨੂੰ ਜੀ ਕਰਦਾ ਆ।
ਇਸ ਵੇਲੇ ਤਾਂ ਫਿਰ ਹੁੰਦਾ ਆ ਕਿ ਘਰ ਹੀ ਨਾ ਜਾਈਏ। ਇਸ ਵੇਲੇ ਤਾਂ ਹੁੰਦਾ ਕਿ ਮਤਲਬ ਲੌਂਗ ਡਰਾਈਵ 'ਚ ਬਸ ਗੱਡੀ 'ਚ ਏਸੀ ਲੱਗਾ ਹੋਵੇ ਤੇ ਬੈਠੇ ਰਹੀਏ ਤੇ ਤੁਰੀ ਜਾਈਏ। ਤੇ ਗਰਮੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਰੱਬ ਨੂੰ ਵੀ ਜਿੱਦਾਂ ਚੇਤਾ ਹੀ ਭੁੱਲ ਗਿਆ ਮੀਂਹ ਦਾ, ਹੈਂ।
ਜਿੱਦਾਂ ਸਿਆਲ ਵਿੱਚ ਰੱਬ ਨੂੰ ਚੇਤਾ ਭੁੱਲ ਗਿਆ ਸੀ ਧੁੱਪ <laughs> ਚਾੜ੍ਹਨ ਦਾ, ਸੂਰਜ ਚਾੜ੍ਹਨ ਦਾ, ਤੇ ਓਦਾਂ ਐਤਕੀ ਚੇਤਾ ਭੁੱਲ ਗਿਆ ਆ ਕਿ ਮੀਂਹ ਵੀ ਪਾਉਣਾ ਆ। ਰੱਬ ਦੀ ਵੀ ਲੱਗਦਾ ਯਾਦਦਾਸ਼ਤ ਜਿਹੜੀ ਕਮਜ਼ੋਰ ਹੋ ਗਈ ਆ।
ਹਾਂ, ਹੌਲੀ ਹੌਲੀ ਕਮਜ਼ੋਰ ਹੋਣ ਡਈ ਆ, ਬੁੱਢਾ ਹੋਣ ਡਿਆ ਰੱਬ।
ਰੱਬ ਵੀ ਬੁੱਢਾ ਹੋਣ ਡਿਆ ਆ।
ਕਿੰਨੇ ਚਿਰ ਤੋਂ, ਸਦੀਆਂ ਤੋਂ ਚੱਲਣ ਡੇ ਦੁਬਈ ਕਰ
ਸਹੀ ਗੱਲ ਹੈ।
ਤੇ ਵੇਖ ਲਓ, ਦੁਨੀਆ ਦੇ ਜੀਵ ਜੰਤੂ ਵੀ ਵਿਚਾਰੇ ਕਿੱਦਾਂ ਡਏ ਆ ਕੁਰਲਾਉਣ, ਹਨਾ?
ਹਾਂਜੀ।
ਮੀਂਹ ਨੂੰ।
ਤੇ ਅੱਜ ਤੋਂ ਸਵਾ ਮਹੀਨੇ ਬਾਅਦ ਜੀ ਅਸੀਂ ਤੁਹਾਨੂੰ ਦੀਪ ਮਠਾਰੂ ਦੇ, ਜੋ ਵੀ ਉਹਨਾਂ ਦੀ ਭੈਣ ਦੇ ਘਰ ਬੇਬੀ ਹੋਇਆ ਆ, ਬੇਟਾ ਜਾਂ ਬੇਟੀ, ਉਹਦੇ ਨਾਲ ਅਸੀਂ ਤੁਹਾਨੂੰ ਮਿਲਾਵਾਂਗੇ। ਤੇ ਹੁਣ ਜੀ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਆ ਰਿਹਾ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਜੂਨ ਦੀਆਂ ਪੈ ਗਈਆਂ ਨੇ ਨਿਆਣਿਆਂ ਨੂੰ ਛੁੱਟੀਆਂ, ਤੇ ਛੁੱਟੀਆਂ ਦੇ ਵਿੱਚ ਜਿਹੜਾ ਆ ਅਸੀਂ ਕੋਈ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ ਬਹੁਤ ਹੀ ਵਧੀਆ। ਬਸ ਇਹ ਆ ਕਿ ਤੁਸੀਂ ਸਾਡੇ ਵਲੌਗਸ ਨਾਲ ਬਣੇ ਰਹੋ। ਪਹਿਲੇ ਵੀ ਤੁਸੀਂ ਜਦੋਂ ਅਸੀਂ ਪਿਛਲੀ ਵਾਰੀ ਜੂਨ ਦੀਆਂ ਛੁੱਟੀਆਂ 'ਚ ਗਏ ਸੀ ਤੇ ਸਾਡੇ ਵਲੌਗਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸੀ, ਤੇ ਇਸ ਵਾਰ ਵੀ ਉਵੇਂ ਹੀ ਸਾਨੂੰ ਜਿਹੜਾ ਆ ਪਿਆਰ ਦਿਓ, ਕਿਉਂਕਿ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ।
ਜਲਦੀ ਤੁਹਾਨੂੰ ਮਤਲਬ ਇੱਕ ਲੰਬੇ ਜਿਹੇ
ਲੰਬੇ ਜਿਹੇ ਟੂਰ ਤੇ ਲੈ ਕੇ ਜਾਵਾਂਗੇ। ਤੇ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਡੇ ਵਲੌਗਸ ਨੂੰ ਵੇਖ ਕੇ ਤੇ ਠੰਡ ਲੈ ਸਕਦੇ ਜੇ।
ਬੰਦ ਆ। ਸਬਜ਼ੀ ਮੰਡੀ ਵੇਖ ਲਓ, ਟਾਈਮ ਨਾਲ ਹੀ ਬੰਦ ਹੋ ਗਈ ਆ। ਸ਼ਾਇਦ ਐਤਵਾਰ ਕਰਕੇ ਉਦਾਂ ਹੀ ਬੰਦ ਹੀ ਹੋਣੀ ਮੇਰੇ ਹਿਸਾਬ ਨਾਲ।
ਏਦਾਂ ਜਾਈ ਜਾਣ ਦਿਓ, ਕਿਤੇ ਦਿਖੂਗਾ ਹੀ ਕੁਛ। ਸਾਡੇ ਹੋ ਗਏ ਸੀ ਪਿਆਜ਼ ਖਤਮ ਨਹੀਂ ਹੋਏ, ਮਤਲਬ ਵੀ ਅਜੇ ਚਾਰ ਪੰਜ ਹੈਗੇ ਨੇ। ਤੇ ਪਰ ਇੰਨੀ ਗਰਮੀ ਦੇ ਕਰਕੇ ਜੀ ਕਰਦਾ ਸੀ ਕਿ ਚੱਲ ਅੱਜ ਨਹੀਂ ਕੱਲ੍ਹ ਲੈ ਲਾਂਗੇ, ਕੱਲ੍ਹ ਹੀ ਖਤਮ ਹੋਣੇ ਆ, ਕੱਲ੍ਹ ਲੈ ਲਾਂਗੇ, ਕੱਲ੍ਹ ਲੈ ਲਾਂਗੇ। ਤੇ ਅੱਜ ਜੇ ਅਸੀਂ ਹੋਰ ਕੋਈ ਸਬਜ਼ੀ ਬਣਾਉਂਦੇ ਤੇ ਚਲੋ ਚਾਰ ਪਿਆਜ਼ ਪੈ ਕੇ ਬਣ ਜਾਣੀ ਸੀ, ਪਰ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਰੇਲੇ, ਤੇ ਕਰੇਲਿਆਂ ਵਿੱਚ ਪਿਆਜ਼ ਲੱਗਦੇ ਨੇ ਵੱਧ, ਤੇ ਪਿਆਜ਼ਾਂ ਵਾਲੀ ਕੋਈ ਲੱਗਦਾ ਸਾਨੂੰ ਰੇਹੜੀ ਹੈ ਹੀ ਨਹੀਂ ਆ।
ਉਧਰ ਨਹੀਂ, ਉੱਥੋਂ ਲੈ ਆਏ।
ਜੇ ਨਾ ਮਿਲਣਗੇ ਪਿਆਜ਼, ਫਿਰ ਕੱਟ ਕੇ ਬਣਾ ਲਾਂਗੇ ਕਰੇਲੇ।
ਸੁਹਾਣੀ ਕੇ ਘਰੋਂ ਲੱਗਣੇ।
ਹਾਂ, ਇਹ ਆ ਕਿ ਹੁਣ ਫੁਹਾਰਾ ਚੌਂਕ ਵਾਲੀ ਸਾਈਡ ਤੇ ਜਾਵਾਂਗੇ ਅਸੀਂ ਤੇ ਫੁਹਾਰਾ ਚੌਂਕ ਵਾਲੀ ਸਾਈਡ ਤੋਂ ਪਿਆਜ਼ ਲਵਾਂਗੇ। ਤੁਸੀਂ ਸਾਨੂੰ ਕਮੈਂਟ ਵਿੱਚ ਦੱਸਿਓ ਕਿ ਤੁਸੀਂ ਵੀ ਇਦਾਂ ਹੀ ਕਰਦੇ ਅਣਗਹਿਲੀ, ਕਿਸੇ ਵੇਲੇ ਤੁਹਾਡੇ ਵੀ ਪਿਆਜ਼ ਖਤਮ ਹੋ ਜਾਂਦੇ? ਮੇਰੇ ਵੈਸੇ ਕਿਸੇ ਵੇਲੇ ਮੇਰੇ ਅਣਗਹਿਲੀ ਦੇ ਕਰਕੇ ਬੜਾ ਬੜਾ ਕੁਛ ਹੁੰਦਾ ਹੈ। ਹੁਣ ਜਿਵੇਂ ਅੱਜ ਚਾਹੀਦੇ ਪਿਆਜ਼, ਤੇ ਅੱਜ ਪਿਆਜ਼ ਮਿਲਣੇ ਹੀ ਨਹੀਂ। ਤੇ ਇੱਕ ਦੋ ਵਾਰੀ, ਇੱਕ ਵਾਰੀ ਨਹੀਂ, ਦੋ ਵਾਰੀ ਤਕਰੀਬਨ ਮੈਂ ਵੇਖਿਆ ਕਿ ਨਾ ਜਦੋਂ ਕਿਸੇ ਵੇਲੇ ਕੋਈ ਜਿੱਦਾਂ ਹਰੀਆਂ ਮਿਰਚਾਂ ਦਾ ਤੁਸੀਂ ਲਾ ਲਓ ਕਿ ਹਰੀਆਂ ਮਿਰਚਾਂ ਇੱਕ ਵਾਰੀ ਨਾ ਇਦਾਂ ਖਤਮ ਹੋ ਗਈਆਂ ਤੇ ਮਤਲਬ ਇੱਕ ਮਿਰਚ ਵੀ ਨਹੀਂ ਸੀ ਸਾਡੇ ਘਰ। ਤੇ ਅਗਲੇ ਦਿਨ ਮੀਂਹ ਆ ਗਿਆ ਤੇ ਮੀਂਹ ਦੇ ਵਿੱਚ ਹੁਣ ਕੌਣ ਜਾਵੇ ਬਾਹਰ, ਤੇ ਫਿਰ ਅਸੀਂ ਨਾ ਥੋੜ੍ਹੀ ਲੂਣ ਵਾਲੀ ਸਬਜ਼ੀ ਖਾ ਲਈ। ਫਿਰ ਇੱਕ ਵਾਰੀ ਫਿਰ ਇਦਾਂ ਅਣਗਹਿਲੀ ਮੈਂ ਕੀਤੀ ਤੇ ਉਦੋਂ ਵੀ ਇਦਾਂ ਹੀ ਕੁਛ ਹੋਇਆ, ਇਦਾਂ ਮਤਲਬ ਕਿ ਪਤਾ ਨਹੀਂ ਉਦੋਂ ਜਾਇਆ ਨਹੀਂ ਗਿਆ ਕਿਸੇ ਰੀਜ਼ਨ ਕਰਕੇ। ਤੇ ਅੱਜ ਵੀ ਉਹੀ ਹਿਸਾਬ ਹੋਇਆ, ਅੱਜ ਪਿਆਜ਼ ਖਤਮ ਆ, ਅੱਜ ਹੁਣ ਪਿਆਜ਼ ਦਿਖਣ ਹੀ ਨਹੀਂ ਡੇ ਬਾਜ਼ਾਰ 'ਚ। ਤਾਈਓ ਸਿਆਣੇ ਕਹਿ ਗਏ ਆ, ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ।
छुए द बदन की, देखा न पटन की, चदरा बिछा देहनी। छुए द बदन की, देखा न पटन की।
ਦੇਖ ਲਓ ਜੀ, ਅਸੀਂ ਫੁਹਾਰਾ ਚੌਂਕ ਵਾਲੀ ਜਿਹੜੀ ਆ ਮਾਰਕੀਟ, ਉੱਧਰ ਵੀ ਘੁੰਮ ਲਿਆ, ਪਰ ਸਾਨੂੰ ਪਿਆਜ਼ ਮਿਲੇ ਨਹੀਂ। ਅੱਜ ਸਾਰੀਆਂ ਰੇਹੜੀਆਂ ਦੇ ਉੱਤੇ ਹੀ ਸਬਜ਼ੀਆਂ ਸੀ ਹਰੀਆਂ ਹਰੀਆਂ, ਪਰ ਪਿਆਜ਼ ਹੈ ਨਹੀਂ। ਇੱਕ ਜਗ੍ਹਾ ਤੇ ਹੈ ਸੀ, ਪਰ ਉਹ ਜ਼ਿਆਦਾ ਨਿੱਕੇ ਨਿੱਕੇ ਸੀ, ਫਿਰ ਉਹ ਕੱਟਣ ਵਿੱਚ ਬੜਾ ਮੁਸ਼ਕਲ ਆਉਂਦਾ ਹੈ।
ਸਾਰੇ ਤੇ ਕੱਟੇ ਜਾਂਦੇ ਨੇ।
ਨਹੀਂ, ਇਹ ਝੀਣ ਮੀਣ ਜਿਹਾ ਕੱਟਿਆ ਵੀ ਨਹੀਂ ਨਾ ਜਾਂਦਾ। ਹੁਣ ਅਸੀਂ ਜਾ ਰਹੇ ਹਾਂ ਕਾਦੀਆਂ ਵਾਲੀ ਝੁੰਗੀ ਨੂੰ। ਵੈਸੇ ਮੇਰਾ ਬੜੇ ਦਿਨਾਂ ਦਾ ਜੀ ਕਰਨ ਡਿਆ ਸੀ ਵੀ ਏਦਾਂ ਨਾ, ਮਤਲਬ ਵੀ ਰਾਤ ਲੌਂਗ ਡਰਾਈਵ ਤੇ ਚੱਲੀਏ। ਤੇ ਅੱਜ ਪਿਆਜ਼ਾਂ ਨੇ ਰੀਝ ਪੂਰੀ ਕਰ ਹੀ ਦਿੱਤੀ।
ਇਹ ਬੜੀ
ਤੇ ਰੀਝ ਹੀ ਆ, ਕਿੱਧਰੋਂ ਆਪਾਂ ਉਧਰੋਂ ਮੰਡੀ ਵੱਲੋਂ ਹੋ ਕੇ ਫਿਰ ਫੁਹਾਰਾ ਚੌਂਕ, ਫਿਰ
ਯਾਤਰਾ ਤੇ ਸ਼ਾਮਾਂ ਨੂੰ ਜਾਣਾ ਪੈਣਾ, ਰਾਤ ਨੂੰ।
ਨਹੀਂ, ਰਾਤ ਹੀ ਜਾਣਾ, ਰਾਤ ਹੀ।
ਟ੍ਰੈਫਿਕ।
ਤੇ ਜੇ ਕਿਸੇ ਨੇ ਜੀ ਘੁੰਮਣ ਫਿਰਨ ਜਾਣਾ ਹੋਏ ਤੇ ਤੁਸੀਂ ਸਾਡੇ ਨਾਲ ਆ ਸਕਦੇ ਜੇ।
ਪਰ ਖਰਚਾ ਪਾਣੀ ਆਪਣਾ ਆਪਣਾ।
ਖਰਚਾ ਪਾਣੀ ਆਪੋ ਆਪਣਾ। ਕਿਉਂਕਿ ਜੇ ਪੰਜਾਬ ਵਿੱਚ ਜਿਹੜੇ ਅਸੀਂ ਕਹੀਏ ਤੇ ਪੰਜਾਬ ਵਿੱਚ ਇੰਨੀ ਮਹਿੰਗਾਈ ਨਹੀਂ ਆ ਜਿੰਨੀ ਬਾਹਰ ਜਦੋਂ ਆਪਾਂ ਟੂਰਿਸਟ ਪਲੇਸ ਤੇ ਜਾਂਦੇ ਆ, ਉੱਥੇ ਬਹੁਤ ਮਹਿੰਗਾਈ ਆ। ਅਦਰ ਸਟੇਟਸ। ਸਮਝ ਲੱਗ ਜਾਂਦੀ ਉਹਨਾਂ ਨੂੰ ਵੀ। ਥੋੜ੍ਹੀ ਉਲਟ ਪੁਲਟ ਵੀ ਮੈਂ ਬੋਲਾਂ ਤਾਂ ਵੀ ਸਮਝ ਲੱਗ
ਮਹਿੰਗਾਈ।
ਹਾਂ, ਜਿਵੇਂ ਹੁਣ ਸ਼੍ਰੀਨਗਰ ਦਾ ਹੀ ਤੁਸੀਂ ਲਾ ਲਓ, ਸ਼੍ਰੀਨਗਰ ਤੁਸੀਂ ਇੱਕ ਕੋਲਡ ਡਰਿੰਕ ਦੀ ਬੋਤਲ ਜਿਹੜੀ ਇੱਥੇ 20 ਦੀ ਆਉਣੀ ਆ, ਉਹ ਉੱਥੇ ਜੀ ਸਿੱਧੀ 40 ਦੀ। ਮਤਲਬ ਹਰ ਇੱਕ ਚੀਜ਼ 'ਚ ਸ਼੍ਰੀਨਗਰ ਤਾਂ ਬਹੁਤ ਮਹਿੰਗਾਈ ਹੈ। ਉਹ ਤੋਂ ਜ਼ਿਆਦਾ ਕਿੱਥੇ? ਲੇਹ ਲਦਾਖ 'ਚ ਤੇ ਐਂਡ ਹੀ
ਜਿੰਨਾ ਆਪਾਂ ਹਿੱਲ ਏਰੀਏ ਤੇ ਜਾਈ ਜਾਂਦੇ, ਤਾਂ ਤਾਂ ਮਹਿੰਗਾਈ ਆ।
ਕਿਉਂਕਿ ਫਿਰ ਉੱਥੇ ਚੀਜ਼ ਪਹੁੰਚਣ ਦਾ ਵੀ ਜਿਹੜਾ ਹੁੰਦਾ ਆ, ਉਹ ਵੀ ਲੱਗਦਾ ਨਾ।
ਟੈਕਸ ਲੱਗਦਾ ਆ।
ਟੈਕਸ ਲੱਗਦਾ ਆ। ਨੂਰ ਦੇ ਪਾਪਾ, ਇੱਧਰ ਨੂੰ ਪਾ ਲਓ, ਇੱਧਰ ਹੈਗੀ ਆ ਦੁਕਾਨ।
ਉੱਧਰ ਨਹੀਂ ਮੰਡੀ।
ਅੱਜ ਹੁਣ ਅਸੀਂ ਆ ਗਏ ਹਾਂ ਜੀ ਆਪਣੇ ਨਾਨਕਿਆਂ ਵਾਲੇ ਪਾਸੇ। ਹੁਣ ਅਸੀਂ ਪਿਆਜ਼ ਲਵਾਂਗੇ ਅਰਬਨ ਅਸਟੇਟ ਵਾਲੀ ਸਾਈਡ ਤੋਂ।
ਤੇ ਵੈਸੇ ਅਸੀਂ ਉੱਥੇ ਵੀ ਜਾ ਸਕਦੇ ਹਾਂ, ਅਸੀਂ ਉੱਥੋਂ ਕੋਈ ਖੇਚਲ ਨਹੀਂ ਸਾਨੂੰ ਹੋਣੀ। ਅਸੀਂ ਏਦਾਂ ਚੱਲ ਗਏ, ਅਸੀਂ ਉੱਥੋਂ ਰੋਟੀ ਖਾ ਕੇ ਆ ਸਕਦੇ ਹਾਂ। ਸਾਨੂੰ ਪਿਆਜ਼ ਲੈਣ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਸਾਡੇ ਨਾਨਕੇ ਬਹੁਤ ਹੀ ਜ਼ਿਆਦਾ ਚੰਗੇ ਨੇ। ਤੇ ਹੁਣ ਸਾਨੂੰ ਪਿਆਜ਼ ਅਸੀਂ ਲੈ ਲਏ ਆ ਜੀ। ਵੇਖ ਲਓ, ਔਖੀ ਸੌਖੀ ਵੇਲੇ ਨਾਨਕੇ ਕੰਮ ਆਏ, ਨਾਨਕਿਆਂ ਵਾਲੀ ਸੜਕ ਵੀ ਕੰਮ ਆ ਗਈ। ਪਿਆਜ਼ ਸਾਨੂੰ ਮਿਲ ਗਏ ਨੇ। ਤੇ ਆਲੂ ਨਹੀਂ ਮੈਂ ਲਏ, ਆਲੂ ਕਿਉਂਕਿ ਜ਼ਿਆਦਾ ਵਧੀਆ ਨਹੀਂ ਸੀ, ਤੇ ਆਲੂ ਸਵੇਰੇ ਲੈ ਲਾਂਗੇ।
ਆਲੂ ਰਹਿਣ ਦੇ, ਆਲੂ ਆਲੂ ਨਹੀਂ ਸਹੀ ਚਾਹੀਦੇ।
ਪਰ ਇਹ ਆ ਵੀ ਚਲੋ।
ਪਲੈਨਿੰਗ ਕਰਦੇ ਹਾਂ ਮੈਂਗੋ ਸ਼ੇਕ ਦੇ ਨਾਲ।
ਅੱਜ ਬਣਾਵਾਂਗੇ ਜੀ ਅਸੀਂ mango shake with vanilla ice cream.
ਤੇ ਉੱਤੇ ਹਰਸ਼ੀਜ਼ ਪਾਵਾਂਗੇ।
ਵਿਦ ਹਰਸ਼ੀਜ਼। ਇਹ ਰੋਡ ਤੇ ਪਰਸੋਂ 2 ਦਿਨ ਹੋਏ ਸੀ, ਪੂਰੀ ਰੌਣਕ ਲੱਗੀ ਸੀ, ਕਿਉਂਕਿ ਇਹ ਜਿਹੜਾ ਬੇਰਿੰਗ ਕਾਲਜ ਹੈ, ਹੈੱਡਕੁਆਟਰ ਬਣਿਆ ਸੀ, ਜਦੋਂ VOTING ਵਾਲੀਆਂ ਮਸ਼ੀਨਾਂ ਵਗੈਰਾ ਜਿਹੜੀਆਂ ਸੀ, ਇੱਥੋਂ ਹੀ ਮਿਲਦੀਆਂ ਸੀ।
ਇੱਥੇ ਪੈਕ ਵੀ ਇੱਥੇ ਹੀ ਆ,
ਪੈਕ ਵੀ ਇੱਥੇ ਹੋਇਆ, ਰਿਜ਼ਲਟ ਵੀ ਇੱਥੋਂ ਹੀ ਆਉਣਾ ਆ।
ਕਾਊਂਟਿੰਗ ਹੋਣੀ ਇਹਨਾਂ ਦੀ।
ਤੇ ਇੰਨੀ ਮਤਲਬ ਵੀ ਰੌਣਕ ਸੀ ਇੱਥੇ, ਸਾਰੇ ਮਤਲਬ ਵੀ ਬੱਸਾਂ ਤੇ ਉਹ ਗੱਡੀਆਂ ਲੱਗੀਆਂ ਸੀ, ਮੁਲਾਜ਼ਮ ਹੀ ਮੁਲਾਜ਼ਮ ਸੀ। ਤੇ ਅੱਜ ਵੇਖ ਲਓ ਜੀ।
4 ਤਰੀਕ ਨੂੰ ਫੇਰ ਬੜੀ ਰੌਣਕ ਹੋਣੀ।
ਚਲੋ, ਜੋ ਵੀ ਸਰਕਾਰ ਆਵੇ, ਵਧੀਆ ਆਵੇ।
ਮਿਡਲ ਕਲਾਸ ਲੋਕਾਂ ਦਾ ਸੋਚੇ।
ਹਾਂ।
ਤੇ ਦੇਸ਼ ਦੀ ਤਰੱਕੀ ਹੋਵੇ।
ਤੇ ਮਹਿੰਗਾਈ ਨੂੰ ਘੱਟ ਕਰੇ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਘਰ ਦੇ ਨਜ਼ਦੀਕ, ਤੇ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਤੇ ਸਾਡੇ ਵਲੌਗਸ ਨਾਲ ਹੁਣ ਜ਼ਰੂਰ ਬਣੇ ਰਹਿਓ। ਤੇ ਇੱਕ ਤੁਹਾਡੇ ਵਾਸਤੇ ਅਸੀਂ ਹੋਰ ਵੀ ਖੁਸ਼ਖਬਰੀ ਜਿਹੜੀ ਆ ਉਹ ਲੈ ਕੇ
ਅਸੀਂ 4 ਤਰੀਕ ਨੂੰ ਜ਼ਰੂਰ ਦਰਸ਼ਨ ਦਿਓ। ਵਿੰਟਰ ਹੋਟਲ ਲਾਗੇ ਅਸੀਂ ਲੰਗਰ ਲਗਾ ਰਹੇ ਹਾਂ, ਜਿਹੜੀ ਹੇਮਕੁੰਟ ਸਾਹਿਬ ਤੋਂ ਯਾਤਰਾ।
ਹਾਂ, 4 ਤਰੀਕ ਨੂੰ ਜੀ ਸਾਡੇ ਵਲੌਗਸ ਨਾਲ ਇਦਾਂ ਹੀ ਬਣੇ ਰਹੋ, ਕਿਉਂਕਿ 4 ਤਰੀਕ ਨੂੰ ਜਿਹੜੀ ਹੇਮਕੁੰਟ ਸਾਹਿਬ ਤੋਂ ਯਾਤਰਾ ਆ ਰਹੀ ਆ ਤੇ ਉਹਦੇ ਵਾਸਤੇ ਅਸੀਂ ਲੰਗਰ ਲਗਾ ਰਹੇ ਆ, ਕਿਉਂਕਿ ਅਸੀਂ ਫਸਟ ਟਾਈਮ ਲੰਗਰ ਲਾਉਣਾ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਹੀ ਸ਼ੁਰੂ ਕੀਤਾ ਸੀ।
ਹਾਂ, ਇਹ ਸਾਡਾ ਦੂਸਰਾ ਲੰਗਰ ਆ।
ਹਾਂਜੀ, ਦੂਸਰਾ ਆ ਹੇਮਕੁੰਟ ਸਾਹਿਬ ਵਾਲਾ, ਤੇ ਉਦਾਂ ਅਸੀਂ ਸੰਗ ਦੇ ਮੇਲੇ ਤੇ ਇੱਕ ਲਾਇਆ ਸੀ ਤੇ ਉਹਦੇ ਮੁਤਾਬਕ ਤੀਸਰਾ ਹੋ ਗਿਆ। ਪਰ ਇਸੇ ਹੇਮਕੁੰਟ ਸਾਹਿਬ ਦੇ ਲੰਗਰ ਤੋਂ ਆਪਾਂ ਸਟਾਰਟ ਕੀਤਾ ਸੀ ਤੇ ਐਤਕੀ ਵਾਹਿਗੁਰੂ ਨੇ ਮਿਹਰ ਕੀਤੀ ਆ ਤੇ ਥੋੜਾ ਜਿਹਾ ਹੋਰ ਅਸੀਂ ਸੇਵਾ ਜਿਹੜੀ ਆ ਥੋੜੀ ਵਧਾਈ ਆ ਤੇ ਵਾਹਿਗੁਰੂ ਇਦਾਂ ਹੀ ਬਰਕਤਾਂ ਪਾਉਂਦਾ ਰਵੇ ਤੇ ਆਪਣੇ ਲੰਗਰ ਜਿਹੜੇ ਆ ਸਾਡੇ ਕੋਲੋਂ ਅੰਗ ਸੰਗ ਸਹਾਈ ਹੋ ਕੇ ਜਿਹੜਾ ਆ ਸਾਥ ਦਿੰਦਾ ਰਵੇ।
ਅੰਗ ਸੰਗ ਸਹਾਈ ਹੋਵੇ।
ਤੇ ਬੜੀਆਂ ਮੁਸ਼ਕਲਾਂ ਦੇ ਬਾਅਦ ਜਿਹੜੀ ਆ ਰੋਟੀ ਤਿਆਰ ਹੋ ਗਈ ਆ। ਫੁਲਕੇ, ਦਹੀਂ, ਕਰੇਲੇ ਤੇ ਕਰੇਲਾ ਮਸਾਲਾ ਤੇ ਟਿੰਡਾ ਮਸਾਲਾ, mango shake with ice cream with Hershey's and ਮਿੱਠੀ ਲੱਸੀ। ਆ ਜਾਓ ਜੀ, ਜਿਹਨੇ ਖਾਣਾ ਆ ਗਰਮੀਆਂ ਦੇ ਵਿੱਚ ਵਧੀਆ ਵਧੀਆ ਨਾਸ਼ਤਾ ਤੇ ਨਜ਼ਾਰੇ ਲੈਣੇ ਆ ਤੇ ਛੁੱਟੀਆਂ ਕੱਟਣ ਆਓ ਜੀ।
ਸਾਡੇ ਘਰ ਆਓ।
ਆਹੋ, ਸਾਡੇ ਘਰ ਰਿਸ਼ਤੇਦਾਰ ਨਹੀਂ ਆਉਂਦੇ ਤੇ ਇਸ ਕਰਕੇ ਰਿਸ਼ਤੇਦਾਰੋ, ਤੁਹਾਨੂੰ ਵੀ ਖਵਾਵਾਂਗੇ, ਤੁਸੀਂ ਆਉਣ ਦੀ ਖੇਚਲ ਤਾਂ ਕਰੋ। ਬਾਏ ਜੀ, ਮਿਲਦੇ ਆ ਨੈਕਸਟ ਵਲੌਗ ਵਿੱਚ, ਰੱਬ ਰਾਖਾ ਜੀ।